ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਰਾਸ਼ਨ ਧਾਰਕਾਂ ਲਈ ਵੱਡੀ ਖਬਰ। ਰਾਸ਼ਨ ਕਾਰਡ ਵਾਲੇ ਜ਼ਰੂਰ ਕਰਨ ਇਹ ਕੰਮ, 1 ਅਗਸਤ ਤੋਂ ਨਵੇਂ ਨਿਯਮ ਲਾਗੂ। ਇਹਨਾਂ ਰਾਸ਼ਨ ਧਾਰਕ ਨੂੰ ਨਹੀਂ ਮਿਲੇਗਾ ration, ਰਾਸ਼ਨ ਕਾਰਡ ਕੀਤਾ ਜਾਵੇਗਾ ਬੰਦ। ਨਵਾਂ ਰਾਸ਼ਨ ਕਾਰਡ ਕਿਵੇਂ ਅਪਲਾਈ ਹੋਵੇਗਾ ਅਤੇ ਕਿਹੜੇ ਦਸਤਾਵੇਜ਼ ਲੱਗਣਗੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab ਜੌਬ Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਅਗਰ ਤੁਸੀਂ ਵੀ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਡੇ ਲਈ ਅੱਜ ਦੀ ਖਬਰ ਬਹੁਤ ਜ਼ਿਆਦਾ ਜ਼ਰੂਰੀ ਹੋਣ ਵਾਲੀ ਹੈ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਜੋ ਘਰ ਘਰ ਰਾਸ਼ਨ ਸਕੀਮ ਹੈ, ਇਸ ਦੀ ਸਟਾਰਟਿੰਗ ਅਕਾਲੀ ਸਰਕਾਰ ਦੇ ਸਮੇਂ ਵਿੱਚ ਲਗਭਗ 2015 ਦੇ ਕਰੀਬ ਕੀਤੀ ਗਈ ਸੀ। ਉਸ ਤੋਂ ਲੈ ਕੇ ਹੁਣ ਤੱਕ ਲੋਕ ਅਲੱਗ-ਅਲੱਗ ਤਰੀਕੇ ਨਾਲ ਰਾਸ਼ਨ ਕਾਰਡਾਂ ਦਾ ਲਾਭ ਲੈ ਰਹੇ ਆ ਅਤੇ ਹੁਣ ਅਲੱਗ-ਅਲੱਗ ਸਰਕਾਰ ਦੇ ਟਾਈਮ ਅਲੱਗ-ਅਲੱਗ ਸਕੀਮ ਦੇ ਵਿੱਚ ਬਦਲਾਵ ਕੀਤੇ ਜਾਂਦੇ ਆ। ਔਰ ਇਸ ਦੌਰਾਨ ਹੁਣ ਸੈਂਟਰ ਗੌਰਮੈਂਟ ਵੱਲੋਂ ਰਾਸ਼ਨ ਧਾਰਕਾਂ ਦੇ ਲਈ ਇੱਕ ਵੱਡਾ ਬਿਆਨ ਸਾਹਮਣੇ ਨਿਕਲ ਕੇ ਆਇਆ ਸੀ, ਜਿਸ ਦੇ ਵਿੱਚ ਹੁਣ ਰਾਸ਼ਨ ਕਾਰਡ ਦੀ KYC ਨੂੰ ਲਾਜ਼ਮੀ ਕਰ ਦਿੱਤਾ ਗਿਆ। ਤਾਂ ਹੁਣ ਰਾਸ਼ਨ ਕਾਰਡ ਦੀ KYC Punjab state ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ। ਅਗਰ ਤੁਸੀਂ ਹਾਲੇ ਤੱਕ ਆਪਣੇ ਰਾਸ਼ਨ ਕਾਰਡ ਦੀ KYC ਨਹੀਂ ਕਰਵਾਈ ਤਾਂ ਤੁਹਾਨੂੰ ਰਾਸ਼ਨ ਕਾਰਡ ਦੀ KYC ਕਰਵਾਉਣੀ ਲਾਜ਼ਮੀ ਕਰ ਦਿੱਤੀ ਗਈ ਹੈ। ਅਗਰ ਤੁਸੀਂ ਆਪਣੇ ਰਾਸ਼ਨ ਕਾਰਡ ਦੀ KYC ਨਹੀਂ ਕਰਵਾਉਂਦੇ ਗਏ ਤਾਂ ਤੁਹਾਡਾ ਰਾਸ਼ਨ ਕਾਰਡ ਵੀ ਬੰਦ ਹੋ ਸਕਦਾ ਹੈ ਅਤੇ ਤੁਹਾਨੂੰ ਰਾਸ਼ਨ ਕਾਰਡ 'ਤੇ ਮਿਲਣ ਵਾਲਾ ਲਾਭ, ਜਿਵੇਂ ਕਿ ਫ੍ਰੀ ਅਨਾਜ, ਇਸ ਤੋਂ ਇਲਾਵਾ 5 ਲੱਖ Ayushman Bharat card, free cylinder ਜਾਂ ਫਿਰ ਇਸ ਤੋਂ ਇਲਾਵਾ ਸ਼ੌਚਾਲਿਆ ਜਾਂ ਘਰ ਘਰ ਆਵਾਸ ਯੋਜਨਾ ਦਾ ਜੋ ਮਕਾਨ ਹੈ, ਇਹਨਾਂ ਸਕੀਮਾਂ ਦਾ ਲਾਭ ਨਹੀਂ ਮਿਲੇਗਾ। ਇਸ ਕਰਕੇ ਜਲਦੀ ਤੋਂ ਜਲਦੀ ਤੁਸੀਂ ਆਪਣੇ ਰਾਸ਼ਨ ਕਾਰਡ ਦੀ KYC ਕਰਵਾਉਣੀ ਹੋਵੇਗੀ। KYC ਦਾ ਪ੍ਰੋਸੈਸ ਕੀ ਰਹਿੰਦਾ ਹੈ, ਉਸ ਦੇ ਬਾਰੇ ਤੁਹਾਨੂੰ ਦੱਸ ਦਈਏ। KYC ਦਾ ਸਿਸਟਮ ਬਾਇਓਮੈਟ੍ਰਿਕ ਨਾਲ ਪੂਰੇ ਭਾਰਤ ਵਿੱਚ ਕੀਤਾ ਗਿਆ ਹੈ। ਅਗਰ ਤੁਸੀਂ ਕਿਸੇ ਵੀ ਸਟੇਟ ਡਿਸਟ੍ਰਿਕਟ ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਨੂੰ KYC ਲਾਜ਼ਮੀ ਕਰਾਉਣੀ ਪਵੇਗੀ। KYC ਇਸ ਪ੍ਰਕਾਰ ਹੋਵੇਗੀ ਕਿ ਅਗਰ ਤੁਹਾਡੇ ਫੈਮਿਲੀ ਦੇ ਵਿੱਚ ਟੋਟਲ 5 ਮੈਂਬਰ ਹੈ ਤਾਂ ਤੁਹਾਨੂੰ ਆਪਣੇ ਰਾਸ਼ਨ ਡਿਪੂ ਹੋਲਡਰ ਕੋਲ ਜਾ ਕੇ ਪੰਜਾਂ ਫੈਮਿਲੀ ਮੈਂਬਰ ਦੇ ਆਧਾਰ ਕਾਰਡ ਲੈ ਕੇ ਜਾਣੇ ਅਤੇ ਪੰਜਾਂ ਮੈਂਬਰਾਂ ਨੂੰ ਨਾਲ ਜਾਣਾ ਪਵੇਗਾ। ਬਾਇਓਮੈਟ੍ਰਿਕ ਦੇ ਉੱਪਰ ਤੁਸੀਂ ਆਪਣਾ ਅੰਗੂਠਾ ਲਗਾ ਕੇ ਜੋ KYC ਹੈ ਉਹ ਕਰ ਸਕਦੇ ਹੋ। ਅਗਰ ਤੁਸੀਂ ਆਪਣੇ ਰਾਸ਼ਨ ਕਾਰਡ ਦੀ KYC ਨਹੀਂ ਕਰੋਗੇ ਜਾਂ ਫਿਰ ਇੱਕ ਮੈਂਬਰ ਦੀ ਵੀ KYC ਘੱਟ ਕਰੋਗੇ ਤਾਂ ਤੁਹਾਨੂੰ ਉਸ ਮੈਂਬਰ ਦਾ ਰਾਸ਼ਨ ਨਹੀਂ ਮਿਲੇਗਾ। ਇਸ ਤੋਂ ਇਲਾਵਾ ਇਹ ਸਕੀਮ ਇਸ ਕਰਕੇ ਸ਼ੁਰੂ ਕੀਤੀ ਗਈ ਹੈ ਕਿਉਂਕਿ ਪੂਰੇ ਭਾਰਤ ਦੇ ਵਿੱਚ ਅਨੇਕਾਂ ਲੋਕ ਅਜਿਹੇ ਪਾਏ ਜਾਂਦੇ ਆ ਜਿਹੜੇ ਕਿ ਸਰਕਾਰੀ ਜੋਬ 'ਤੇ ਲੱਗਣ ਦੇ ਬਾਵਜੂਦ ਵੀ ਰਾਸ਼ਨ ਕਾਰਡ ਦਾ ਲਾਭ ਲੈਂਦੇ ਰਹਿੰਦੇ ਆ, ਔਰ ਕੁਝ ਲੋਕ ਜਿਨ੍ਹਾਂ ਦੇ ਕਿਸੇ ਵੀ ਪਰਿਵਾਰਕ ਮੈਂਬਰ ਦੀ ਅਗਰ ਡੈਥ ਹੋ ਜਾਂਦੀ ਹੈ ਤਾਂ ਉਹਨਾਂ ਦੇ ਨਾਮ 'ਤੇ ਸਰਕਾਰ ਵੱਲੋਂ ਜੋ ਅਨਾਜ ਦਿੱਤਾ ਜਾਂਦਾ ਹੈ ਉਸ ਦਾ ਲਾਭ ਲੈਂਦੇ ਰਹਿੰਦੇ ਆ ਅਤੇ ਉਸ ਦਾ ਨਾਮ ਰਾਸ਼ਨ ਕਾਰਡ ਵਿੱਚੋਂ ਡਿਲੀਟ ਨਹੀਂ ਕਰਾਉਂਦੇ ਗੇ। ਕੁਝ ਲੋਕ ਜਿਨ੍ਹਾਂ ਦੀ ਘਰ ਦੇ ਵਿੱਚ ਲੜਕੀ ਦੀ ਅਗਰ ਮੈਰਿਜ ਹੋ ਜਾਂਦੀ ਹੈ, ਉਹ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ, ਲੇਕਿਨ ਉਸ ਦਾ ਜੋ ਰਾਸ਼ਨ ਕਾਰਡ ਹੈ ਉਹ ਉਸ ਦੇ ਮਾਪਿਆਂ ਦੇ ਵੱਲ ਚੱਲਦਾ ਰਹਿੰਦਾ ਹੈ, ਜਿਸ ਕਰਕੇ ਲੰਬੇ ਸਮੇਂ ਤੋਂ ਅਜਿਹੀਆਂ ਜੋ ਗੜਬੜੀਆਂ ਨੇ ਰਾਸ਼ਨ ਕਾਰਡ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ, ਜਿਸ ਕਰਕੇ ਹੁਣ ਸਰਕਾਰ ਵੀ ਅਲਰਟ ਹੋ ਚੁੱਕੀ ਹੈ ਅਤੇ ਉਹਨਾਂ ਨੇ ਲੋਕਾਂ ਦੇ ਇਸ ਫਰਜ਼ੀ ਲਾਭ ਲੈਣ ਵਾਲੀਆਂ ਸਕੀਮਾਂ ਤੋਂ ਪੂਰਾ ਖਬਰ ਹੋ ਚੁੱਕੀ ਹੈ, ਜਿਸ ਕਰਕੇ ਹੁਣ ਇਹ ਨਵੇਂ ਅਪਡੇਟ, ਨਵੇਂ ਜੋ ਸਿਸਟਮ ਹੈ ਉਹ ਲਾਂਚ ਕੀਤਾ ਗਿਆ, ਕਿਉਂਕਿ ਹੁਣ ਪੰਜਾਬ ਦੇ ਵਿੱਚ ਅਤੇ ਪੂਰੇ ਭਾਰਤ ਦੇ ਵਿੱਚ ਸਿਰਫ ਔਰ ਸਿਰਫ ਹੱਕਦਾਰ ਪਰਸਨ ਹੀ ਰਾਸ਼ਨ ਲੈ ਸਕਦਾ ਹੈ। ਅਗਰ ਤੁਹਾਡਾ ਵੀ ਕੋਈ ਮੈਂਬਰ ਅਦਰ ਸਟੇਟ ਵਿੱਚ ਜਾਂ ਅਦਰ ਡਿਸਟ੍ਰਿਕਟ ਵਿੱਚ ਜਾਂ ਫਿਰ ਅਦਰ ਕੰਟਰੀ ਵਿੱਚ ਜਾ ਚੁੱਕਿਆ, ਜਾਂ ਫਿਰ ਤੁਹਾਡੇ ਲੜਕੀ ਦੀ ਮੈਰਿਜ ਹੋ ਚੁੱਕੀ ਆ, ਤੁਹਾਡੇ ਫੈਮਿਲੀ ਮੈਂਬਰ ਕਿਸੇ ਇੱਕ ਦੀ ਡੈਥ ਹੋ ਚੁੱਕੀ ਹੈ, ਤਾਂ ਤੁਸੀਂ ਉਹਨਾਂ ਦਾ ਰਾਸ਼ਨ ਕਾਰਡ ਦਾ ਲਾਭ ਨਹੀਂ ਲੈ ਸਕਦੇਗੇ। ਇਸ ਕਰਕੇ ਇਹ KYC system ਸ਼ੁਰੂ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਸਰਕਾਰ ਦੇ ਵੱਲੋਂ ਹੋਰ ਵੀ ਸਖਤ ਹਦਾਇਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ, ਜੋ ਕਿ ਡਿਪੂ ਹੋਲਡਰਾਂ ਨੂੰ ਲਿਸਟਾਂ ਮਿਲ ਚੁੱਕੀਆਂ ਨੇ, ਤੇ ਹੁਣ ਤੁਸੀਂ ਵੀ ਆਪਣੇ ਨੇੜੇ ਦੇ ਡਿਪੂ ਹੋਲਡਰ ਕੋਲ ਜਾ ਕੇ ਆਪਣੀ KYC ਹੈ ਜੋ ਕਰਵਾ ਸਕਦੇ ਹੋ। KYC ਕਰਵਾਉਣ ਦਾ ਕੋਈ ਵੀ ਚਾਰਜਸ ਨਹੀਂ ਲੱਗ ਰਿਹਾ ਗਾ। ਅਗਰ ਤੁਹਾਡੇ ਵੀ ਪਿੰਡ 'ਚ ਕੋਈ ਡਿਪੂ ਹੋਲਡਰ ਤੁਹਾਡੇ ਤੋਂ ਚਾਰਜਸ ਮੰਗ ਰਿਹਾ ਤਾਂ ਤੁਸੀਂ ਉਸ ਦੇ ਖਿਲਾਫ ਕੰਪਲੇਨ ਦਰਜ ਕਰਵਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਪਿੰਡਾਂ ਤੋਂ ਜਾਂ ਬਹੁਤ ਸਾਰੇ ਡਿਸਟ੍ਰਿਕਟ ਤੋਂ ਮੈਸੇਜ ਆ ਰਿਹਾ ਕਿ ਉਹਨਾਂ ਦੇ ਪਿੰਡ ਦਾ ਡਿਪੂ ਹੋਲਡਰ ਪਰ ਕਾਰਡ 50 ਰੁਪਏ ਜਾਂ ਫਿਰ ਪਰ ਮੈਂਬਰ 50 ਰੁਪਏ ਲੈ ਰਿਹਾ। ਤਾਂ ਜਹਾਂ ਤੁਹਾਨੂੰ ਵੀ ਸ਼ੱਕ ਦੇ ਆਧਾਰ 'ਤੇ ਦੇਖਿਆ ਜਾਂਦਾ ਤਾਂ ਤੁਸੀਂ ਉਸ ਦੀ ਕੰਪਲੇਨ ਆਪਣੇ ਫੂਡ ਸਪਲਾਈ ਦਫ਼ਤਰ ਦੇ ਵਿੱਚ ਜਾ ਕੇ ਜ਼ਰੂਰ ਕਰੋ, ਤਾਂ ਕਿ ਅਜਿਹੀ ਜੋ ਕਿ ਸੈਲਰੀ ਲੈਣ ਦੇ ਬਾਵਜੂਦ ਵੀ ਗਲਤ ਤਰੀਕੇ ਨਾਲ ਤੁਹਾਡੇ ਤੋਂ ਪੈਸੇ ਲਏ ਜਾ ਰਹੇ ਆ, ਤਾਂ ਤੁਸੀਂ ਉਸ 'ਤੇ ਆਵਾਜ਼ ਉਠਾ ਸਕਦੇ ਹੋ। ਇਸ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਜੋ KYC system ਹੈ ਸਿਰਫ ਔਰ ਸਿਰਫ ਡਿਪੂ ਹੋਲਡਰਾਂ ਕੋਲ ਕੀਤੀ ਜਾ ਰਹੀ ਹੈ। ਅਗਰ ਗੱਲ ਕਰੀਏ ਆਪਾਂ ਅਦਰ ਸਟੇਟ ਦੀ, ਤਾਂ ਅਦਰ ਸਟੇਟਾਂ ਦੇ ਵਿੱਚ ਜੋ KYC system ਹੈ ਇਹ ਸਿਰਫ ਔਰ ਸਿਰਫ CSC centre ਨੂੰ ਦਿੱਤਾ ਗਿਆ ਹੈ। ਤਾਂ ਅਗਰ ਤੁਸੀਂ ਵੀ ਇਸ ਚੀਜ਼ ਨਾਲ ਸਹਿਮਤ ਹੋ ਕਿ CSC centre ਨੂੰ KYC process ਮਿਲਣਾ ਚਾਹੀਦਾ ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ, ਅਤੇ ਅਗਰ ਤੁਸੀਂ KYC ਕਰਵਾ ਲਈ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਹਾਡੇ KYC system ਦੇ ਕਿਹੜੇ ਪ੍ਰੋਸੈਸ ਦੇ ਜ਼ਰੀਏ ਕੀਤੀ ਗਈ ਹੈ, ਬਾਇਓਮੈਟ੍ਰਿਕ ਨਾਲ ਜਾਂ ਫਿਰ OTP ਜ਼ਰੀਏ। ਇਸ ਤੋਂ ਇਲਾਵਾ ਤੁਸੀਂ ਇਹ ਵੀ ਦੱਸਣਾ ਹੈ ਕਿ ਤੁਸੀਂ KYC ਕਰਾਉਣ ਦੇ ਕਿੰਨਾ ਫੀਸ ਜਾਂ ਫਿਰ ਕਿੰਨੇ ਪੈਸੇ ਆਪਣੇ ਡਿਪੂ ਹੋਲਡਰ ਨੂੰ ਜਾਂ ਫਿਰ CSC centre ਤੇ ਜਮ੍ਹਾਂ ਕਰਵਾਏ ਹਨ। ਤਾਂ ਇਹ ਸੀ ਅੱਜ ਦੀ ਖਾਸ ਅਪਡੇਟ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੁਆਰਾ ਇੱਕ ਹੋਰ ਵੱਡੀ ਅਪਡੇਟ ਜਾਰੀ ਕੀਤੀ ਗਈ ਹੈ ਕਿ ਹੁਣ ਪੰਜਾਬ ਦੇ ਵਾਸੀਆਂ ਨੂੰ ਸਿੱਧਾ 4 ਮਹੀਨੇ ਦਾ ਇਕੱਠਾ ਰਾਸ਼ਨ ਦਿੱਤਾ ਜਾਵੇ ਕਰੇਗਾ। ਅਗਰ ਤੁਸੀਂ ਵੀ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਬਣਵਾਇਆ ਹੋਇਆ, ਤਾਂ ਤੁਸੀਂ ਵੀ ਰਾਸ਼ਨ ਕਾਰਡ ਦੇ ਜ਼ਰੀਏ 4 ਮਹੀਨਿਆਂ ਦਾ ਇਕੱਠਾ ਰਾਸ਼ਨ ਲੈ ਕੇ ਉਸ ਨੂੰ ਆਪਣੇ ਘਰ ਰੱਖ ਸਕਦੇ ਹੋ। ਇਹ ਇਸ ਕਰਕੇ ਕੀਤਾ ਗਿਆ ਕਿਉਂਕਿ ਪੰਜਾਬ ਦੇ ਵਿੱਚ ਜੋ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਸੀ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਕਾਫੀ ਖਰਚਾ ਕਰਨਾ ਪੈਂਦਾ ਸੀ। ਦੂਸਰੇ ਨੰਬਰ ਤੇ ਜੋ ਇਹ ਰਾਸ਼ਨ ਹੈ, ਇਸ ਦੇ ਨਾਲ ਕੁਝ ਅਨਾਜ ਜੋ ਖਰਾਬ ਹੋ ਜਾਂਦੀ ਸੀ। ਤਾਂ ਇਸ ਕਰਕੇ ਇਹ ਸਭ ਪ੍ਰੋਸੈਸ ਨੂੰ ਚੇਂਜ ਕਰਦੇ ਹੋਏ ਸਰਕਾਰ ਨੇ ਇਹ ਵੱਡਾ ਫੈਸਲਾ ਲਿਆ ਕਿ ਹੁਣ ਡਾਇਰੈਕਟ 4 ਮਹੀਨੇ ਦਾ ਰਾਸ਼ਨ ਇਕੱਠਾ ਜੋ ਰਾਸ਼ਨ ਧਾਰਕਾਂ ਨੂੰ ਦਿੱਤਾ ਜਾਵੇਗਾ, ਤਾਂ ਕਿ ਉਹ ਆਪਣੇ ਰਾਸ਼ਨ ਨੂੰ ਸੰਭਾਲ ਕੇ ਆਪਣੇ ਘਰ ਰੱਖ ਸਕਣਗੇ ਅਤੇ ਉਸ ਰਾਸ਼ਨ ਨੂੰ ਨਾ ਤਾਂ ਕੋਈ ਸੁਸਰੀ ਜਾਂ ਫਿਰ ਹੋਰ ਗਲਣ ਦਾ ਡਰ ਰਹੇਗਾ। ਤਾਂ ਇਹ ਅੱਜ ਦੀ ਖਾਸ ਅਪਡੇਟ ਸੀ। ਇਸ ਤੋਂ ਇਲਾਵਾ KYC ਕਿਸ ਤਰੀਕੇ ਹੋ ਰਹੀ ਹੈ, ਉਸ ਦੇ ਬਾਰੇ ਜਾਣਨ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।